ਦੋ ਦੋ ਸੌ ਦੇ ਜਿਹੜੇ ਆ ਸੂਟ ਮਿਲਦੇ ਆ ਇੱਥੇ। ਆਹ ਸੂਟ ਨੇ ਜਿਹੜੇ ਦੋ ਦੋ ਸੌ ਦੇ ਮਿਲਦੇ ਆ। ਡੇਢ ਸੌ ਦੀਆਂ ਦੋ ਚੁੰਨੀਆਂ, ਡੇਢ ਸੌ ਦੀ ਇੱਕ ਚੁੰਨੀ। ਲੀਲਨ ਦੇ ਕੱਪੜੇ ਦੇ ਵਿੱਚ ਨੇ ਇਹ। ਸਾਰਾ ਸਮਾਨ ਦੇਖੋ ਜੀ ਮਿਲਦਾ ਇੱਥੋਂ। ਹਰ ਇੱਕ ਚੀਜ਼ ਆ ਜਿਹੜੀ ਬਹੁਤ ਹੀ ਘੱਟ ਰੇਟ ਤੇ ਮਿਲਦੀ ਆ। ਹਰ ਸੰਡੇ ਤੇ ਆ ਜੀ ਇਹ ਸੇਲ ਲੱਗਦੀ ਆ। ਦੇਖ ਸਕਦੇ ਹੋ ਤੁਸੀਂ, ਇਹ ਸੇਲ ਆ ਜਿਹੜੀ ਹਰ ਸੰਡੇ ਲੱਗਦੀ ਆ। ਜ਼ਰੂਰ ਤੁਸੀਂ ਇੱਥੇ ਆ ਕੇ ਦੇਖਿਓ ਇਹ ਸੇਲ। ਬਾਜ਼ਾਰ ਨਾਲੋਂ ਜਿਹੜੇ ਘੱਟ ਰੇਟ ਹੁੰਦੇ ਆ।
ਜਿਹੜੇ ਇਸਲਾਮੀਆ ਸਕੂਲ ਮਸਜਿਦ ਦਾ ਕੰਮ ਚੱਲ ਰਿਹਾ ਹੈ, ਪੈਸੇ ਦੀ ਬਹੁਤ ਲੋੜ ਹੈ, ਇਸ ਲਈ ਵੱਧ ਤੋਂ ਵੱਧ ਚੰਦਾ ਦਿੰਦੇ ਜਾਓ।
ਬਿਲਕੁਲ ਆ ਜਿਹੜੀ ਮਸਜਿਦ ਆ ਦੇਖ ਰਹੇ ਹੋ ਤੁਸੀਂ, ਇਹਦੇ ਸਾਹਮਣੇ ਹੀ ਲੱਗਦੀ ਆ ਇਹ ਸੇਲ ਸਾਰੀ।
ਅੱਲਾ ਦੇ।
ਹਰ ਇੱਕ ਤਰ੍ਹਾਂ ਦਾ ਸਮਾਨ ਮਿਲਦਾ ਇੱਥੋਂ, ਭਾਂਡੇ ਲਾ ਲਓ, ਗਹਿਣੇ ਲਾ ਲਓ, ਹਰ ਇੱਕ ਚੀਜ਼ ਆ ਜਿਹੜੀ, ਬੈਗ ਲਗਾ ਲਓ, ਹਰ ਇੱਕ ਚੀਜ਼ ਆ ਜਿਹੜੀ ਮਿਲਦੀ ਆ ਇੱਥੋਂ। ਕੋਈ ਵੀ ਚੀਜ਼ ਇੱਦਾਂ ਦੀ ਨਹੀਂ ਹੈਗੀ ਜਿਹੜੀ ਨਹੀਂ ਮਿਲਦੀ। ਚੱਪਲ ਵੀ ਮਿਲਦੀਆਂ ਇੱਥੋਂ, ਕਿਸੇ ਤਰ੍ਹਾਂ ਦੀ ਮਰਜ਼ੀ ਚੱਪਲ ਲੈ ਲਓ, ਬੱਚਿਆਂ ਲਈ ਲੈ ਲਓ, ਵੱਡਿਆਂ ਲਈ ਲੈ ਲਓ। ਇੱਧਰ ਛੋਟੇ ਬੱਚਿਆਂ ਦੇ ਜਿਹੜੇ ਕੱਪੜੇ ਵੀ ਮਿਲਦੇ ਆ, ਪਲਾਜ਼ੋ ਵਗੈਰਾ ਵੀ ਮਿਲਦੇ ਆ, ਲੋਅਰਾਂ ਵਗੈਰਾ ਵੀ ਮਿਲਦੀਆਂ, ਹਰ ਇੱਕ ਚੀਜ਼ ਆ ਜਿਹੜੀ ਇੱਥੋਂ ਮਿਲਦੀ ਆ। ਸਾਢੇ ਤਿੰਨ ਸੌ ਦਾ ਜਿਹੜਾ ਇਹ ਕੈਮਰਿਕ ਕਾਟਨ ਦਾ, ਰਿਓਨ ਲੀਲਨ ਤਿੰਨ ਸੌ ਦੇ, ਕਾਟਨ ਪਿਓਰ ਤਿੰਨ ਸੌ।
ਇਹਦਾ ਢਾਈ ਸੌ ਦੇ ਦਿਓ, ਇਹਦਾ ਸਾਢੇ ਤਿੰਨ ਸੌ ਦੇ ਦਿਓ। ਜਿਹੜਾ ਲੈਣਾ ਲੈ ਲਓ, ਜਿਹੜਾ ਕਲਰ ਕਟਾਉਣਾ ਕਟਾ ਲਓ।
ਠੀਕ ਹੈ ਜੀ।
ਆਹ ਸਾਰੇ ਕਲਰ ਇਹਦੇ ਹੀ ਨੇ।
ਕਾਟਨ ਦਾ ਕੱਪੜਾ, ਬਿਲਕੁਲ ਕਾਟਨ ਦਾ ਕੱਪੜਾ ਜੀ। ਹਰ ਇੱਕ ਚੀਜ਼ ਆ ਜਿਹੜੀ ਮਿਲਦੀ ਆ। ਤੁਸੀਂ ਵੀ ਜ਼ਰੂਰ ਇੱਥੇ ਵਿਜ਼ਿਟ ਕਰਿਓ। ਲੋਹਾ ਬਾਜ਼ਾਰ ਦੇ ਵਿੱਚ ਆ ਜਿਹੜੀ ਇਹ ਸੇਲ ਲੱਗਦੀ ਆ।
ਮਾਲ ਹੀ ਇੰਨਾ ਕੁ ਹੈ।
ਚੱਪਲਾਂ, ਜੁੱਤੀਆਂ, ਹਰ ਇੱਕ ਚੀਜ਼ ਜਿਹੜੀ ਇੱਥੋਂ ਮਿਲਦੀ ਆ, ਬਹੁਤ ਹੀ ਵਧੀਆ ਨੇਗੀਆਂ। ਜੁੱਤੀਆਂ ਵੀ ਇੱਥੋਂ, ਪੰਜਾਬੀ ਜੁੱਤੀ ਆ ਜਿਹੜੀ ਉਹ ਵੀ ਮਿਲ ਜਾਂਦੀ ਆ। ਛੋਟੇ ਬੱਚਿਆਂ ਦੀਆਂ ਨੇ ਉਹ ਵੀ ਮਿਲ ਜਾਂਦੀਆਂ ਨੇ। ਜਿਹੜੀਆਂ ਸਾਰੀਆਂ ਜੁੱਤੀਆਂ, ਚੱਪਲਾਂ ਵਗੈਰਾ ਨੇ, ਸਾਰੀਆਂ ਦਾ ਹੀ ਦੋ ਦੋ ਸੌ ਜਿਹੜਾ ਰੇਟ ਆ, ਦੇਖ ਸਕਦੇ ਹੋ ਤੁਸੀਂ। ਡੇਢ ਡੇਢ ਸੌ ਰੁਪਈਆ ਪ੍ਰਾਈਸ ਆ ਇਹਨਾਂ ਦਾ।
ਮੋਟਰਸਾਈਕਲ ਸਾਈਡ ਤੇ ਲਾ ਕੇ ਬਾਅਦ ਰੱਖੜੇ ਸੁੱਟਣਗੇ, ਇੱਧਰ ਵੀ ਆ ਗਏ ਉਹ।
ਨੇ ਸ਼ੂਜ਼ ਵੀ ਇੱਥੋਂ ਮਿਲਦੇ ਆ, ਸ਼ੂਜ਼ ਵੀ ਤੁਸੀਂ ਬਾਏ ਕਰ ਸਕਦੇ ਹੋ। ਸੌ ਸੌ ਰੁਪਏ ਦੀ ਜੀ ਇਹ ਸੇਲ ਆ, ਸੌ ਸੌ ਰੁਪਏ ਦੀ।
ਬੱਚਿਆਂ ਦੇ ਖਿਡੌਣੇ ਵੀ ਮਿਲਦੇ ਆ ਇੱਥੋਂ। ਵੀਹ ਵੀਹ ਰੁਪਏ ਦੀ ਸੇਲ ਹੈ ਜੀ ਇਹ। ਵੀਹ ਵੀਹ ਰੁਪਏ ਹਰ ਇੱਕ ਚੀਜ਼ ਆ ਜਿਹੜੀ ਵੀਹ ਰੁਪਏ ਦੀ ਆ। ਵੀਹ ਵੀਹ ਰੁਪਏ ਦੀ ਸੇਲ ਆ ਜੀ ਇਹ। ਇੱਕ ਆਹ ਮਸੀਤ ਆ ਗਈ ਜੀ ਇੱਥੇ। ਇਹ ਸਾਰੀਆਂ ਮਸੀਤ ਨੇ ਜਿਹੜੀਆਂ ਇੱਥੇ ਬਾਜ਼ਾਰ ਦੇ ਵਿੱਚ, ਲੋਹਾ ਬਾਜ਼ਾਰ ਦੇ ਵਿੱਚ ਨੇ। ਤੁਸੀਂ ਜ਼ਰੂਰ ਇੱਥੇ ਵਿਜ਼ਿਟ ਕਰਿਓ। ਲੋਹਾ ਬਾਜ਼ਾਰ ਦੇ ਵਿੱਚ ਲੱਗਦੀ ਹੈ ਜੀ ਇਹ ਸੇਲ। ਬਹੁਤ ਹੀ ਇਕੱਠ ਹੁੰਦਾ ਇੱਥੇ, ਭਰੀ ਹੋਈ ਹੁੰਦੀ ਆ ਬਹੁਤ ਹੀ। ਬਾਜ਼ਾਰ ਨਾਲੋਂ ਸਸਤੇ ਰੇਟਾਂ ਦੇ ਉੱਪਰ ਹੈ ਜਿਹੜੀ ਇਹ ਚੀਜ਼ ਮਿਲਦੀ ਹੈ ਇੱਥੇ ਮਾਰਕੀਟ ਨਾਲੋਂ। ਪਲਾਸਟਿਕ ਦੇ ਭਾਂਡੇ ਆ ਜੀ, ਵੀਹ ਵੀਹ ਰੁਪਏ ਸੇਲ, ਵੀਹ ਵੀਹ ਰੁਪਏ ਸੇਲ। ਲਾਈਨਿੰਗ ਵੀ ਤੁਸੀਂ ਲੈ ਸਕਦੇ ਹੋ ਇੱਥੇ ਚਾਲੀ ਰੁਪਏ, ਤੀਹ ਰੁਪਏ, ਪੱਚੀ ਰੁਪਏ ਮੀਟਰ ਆ ਜਿਹੜੀਆਂ ਮਿਲਦੀਆਂ ਨੇ। ਤੇ ਬਾਕੀ ਕੱਪੜੇ ਆਹ ਦੂਜੇ ਵੀ ਸਿਲਾਈ ਕੀਤੇ ਹੋਏ ਵੀ ਮਿਲਦੇ ਆ। ਹਰ ਇੱਕ ਚੀਜ਼ ਆ ਜਿਹੜੀ ਇੱਥੋਂ ਮਿਲਦੀ ਆ। ਚੂੜੀਆਂ ਵਗੈਰਾ ਵੀ ਦੇਖੋ ਕਿੰਨੀਆਂ ਸੋਹਣੀਆਂ ਨੇ, ਮਿਲਦੀਆਂ ਨੇ ਇੱਥੋਂ। ਡੇਢ ਸੌ ਦੇ ਜੀ ਦੋ ਭਾਂਡੇ ਮਿਲਦੇ ਆ, ਜਿਹੜਾ ਮਰਜ਼ੀ ਲੈ ਲਓ, ਡੇਢ ਸੌ ਦੇ ਦੋ ਭਾਂਡੇ। ਪਲਾਜ਼ੋ ਵੀ ਮਿਲਦੇ ਆ ਇੱਥੋਂ ਸੌ ਸੌ, ਡੇਢ ਡੇਢ ਸੌ ਰੁਪਏ ਨੂੰ। ਪਰਦੇ ਵੀ ਮਿਲਦੇ ਆ, ਪਰਦੇ ਵੀ ਲੈ ਸਕਦੇ ਹੋ ਤੁਸੀਂ। ਸ਼ਰਟਾਂ ਵਗੈਰਾ ਮਿਲਦੀਆਂ ਨੇ, ਸ਼ਰਟਾਂ ਵੀ ਲੈ ਸਕਦੇ ਹੋ। ਹਾਂ ਦੇਖੋ ਜੀ, ਹਰ ਇੱਕ ਚੀਜ਼ ਹੈ ਜਿਹੜੀ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ, ਕੱਪੜਿਆਂ ਤੋਂ ਲੈ ਕੇ ਘਰ ਦੇ ਰਸੋਈ ਦੇ ਭਾਂਡਿਆਂ ਤੱਕ, ਹਰ ਇੱਕ ਚੀਜ਼ ਹੈ ਜਿਹੜੀ ਇੱਥੋਂ ਮਿਲਦੀ ਆ। ਜ਼ਰੂਰ ਵਿਜ਼ਿਟ ਕਰਿਓ ਤੁਸੀਂ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਭੀੜ ਹੁੰਦੀ ਹੈ ਇੱਥੇ ਇਹ ਮਾਰਕੀਟ ਦੇ ਵਿੱਚ, ਲੋਹਾ ਬਾਜ਼ਾਰ ਦੇ ਵਿੱਚ। ਬਹੁਤ ਹੀ ਸਸਤੇ ਰੇਟਾਂ ਦੇ ਉੱਤੇ ਚੀਜ਼ਾਂ ਜਿਹੜੀਆਂ ਇੱਥੋਂ ਮਿਲਦੀਆਂ ਨੇ ਮਾਰਕੀਟ ਨਾਲੋਂ। ਬੱਚਿਆਂ ਤੋਂ ਲੈ ਕੇ ਵੱਡਿਆਂ ਦੀਆਂ ਹਰ ਇੱਕ ਚੀਜ਼ਾਂ ਜਿਹੜੀਆਂ ਇੱਥੋਂ ਮਿਲਦੀਆਂ ਨੇ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਕੁਆਲਿਟੀ ਦਾ ਜਿਹੜਾ ਇੱਥੇ ਹਰ ਇੱਕ ਚੀਜ਼ ਦਾ ਜਿਹੜਾ ਹੁੰਦਾ ਗਾ ਵੀ ਹਰ ਇੱਕ ਚੀਜ਼ ਹੈ ਜਿਹੜੀ ਬਹੁਤ ਹੀ ਵਧੀਆ ਕੁਆਲਿਟੀ ਦੀ ਮਿਲਦੀ ਹੈ ਇੱਥੋਂ। ਡੇਢ ਡੇਢ ਸੌ ਦੀ ਜੀ ਸ਼ਰਟ ਆ, ਹਰ ਇੱਕ ਸ਼ਰਟ ਡੇਢ ਡੇਢ ਸੌ ਦੀ। ਬਹੁਤ ਹੀ ਵਧੀਆ ਕੱਪੜਾ ਦੇਖ ਸਕਦੇ ਹੋ ਤੁਸੀਂ, ਕਾਟਨ ਦਾ ਕੱਪੜਾ ਦੇਖ ਸਕਦੇ ਹੋ ਤੁਸੀਂ।
ਵੀਹ ਵੀਹ ਰੁਪਏ ਦੀ ਜੀ ਇਹ ਸੇਲ ਆ ਸਾਰੀ, ਤੁਸੀਂ ਦੇਖ ਸਕਦੇ ਹੋ। ਦੇਖੋ ਕਿੰਨਾ ਸੋਹਣਾ ਡਿਜ਼ਾਈਨ। ਦਸ ਦਸ ਰੁਪਏ ਦੀ ਇਹ ਜਿਹੜੀ ਸੇਲ ਆ ਜੀ ਇਹ। ਦਸ ਰੁਪਏ ਦਾ ਇੱਕ ਗੁੱਤ ਬਟਨ, ਹਰ ਇੱਕ ਚੀਜ਼ ਹੈ ਦਸ ਦਸ ਰੁਪਏ ਦੀ। ਲੈ ਲਾ ਮਮ। ਸੌ ਸੌ ਦਾ ਜੀ ਇਹ ਫਲਾਵਰ ਜਿਹੜਾ ਤੁਸੀਂ ਦੇਖ ਰਹੇ ਹੋ, ਛੋਟੇ ਵਾਲੇ ਤੀਹ ਤੀਹ ਦੇ ਨੇ ਤੇ ਵੱਡਾ ਫਲਾਵਰ ਹੈ ਜਿਹੜਾ ਸੌ ਸੌ ਦਾ, ਤੇ ਜਿਹੜਾ ਸਭ ਤੋਂ ਵੱਡੇ ਪਏ ਹਜ਼ਾਰ ਤੇ ਨੌ ਸੌ, ਪੰਦਰਾਂ ਸੌ ਤੱਕ ਦੀ ਰੇਂਜ ਤੱਕ ਦੇ ਨੇ। ਸੌ ਸੌ ਰੁਪਏ ਦੀ ਚੁੰਨੀ ਹੈ ਜੀ ਇਹ, ਇੱਕ ਹਰ ਇੱਕ ਚੁੰਨੀ ਸੌ ਰੁਪਏ ਦੀ, ਸੌ ਸੌ ਰੁਪਏ ਦੀਆਂ ਨੇ ਚੁੰਨੀਆਂ ਜੀ ਇਹ। ਸੂਤੀ ਨੇ ਜੀ, ਲੀਲਨ ਚ। ਆਹ ਦੇਖ ਸਕਦੇ ਹੋ ਤੁਸੀਂ, ਵਾਈਟ ਦੇ ਵਿੱਚ ਵੀ ਪਈਆਂ ਨੇ। ਸੌ ਸੌ ਰੁਪਏ ਦੀ ਜੀ ਆ ਸੂਤੀ ਪਿਓਰ ਕਾਟਨ ਦੇ ਵਿੱਚ ਨੇ ਚੁੰਨੀਆਂ। ਆਹ ਦੇਖੋ, ਦੇਖ ਸਕਦੇ ਹੋ ਤੁਸੀਂ ਡਿਜ਼ਾਈਨ ਇਹਨਾਂ ਦੇ, ਬਹੁਤ ਹੀ ਪਿਆਰੇ ਡਿਜ਼ਾਈਨ ਨੇ। ਹਰ ਇੱਕ ਕਲਰ ਆ ਜਿਹੜਾ ਇੱਥੋਂ ਮਿਲ ਜਾਂਦਾ। ਤੁਸੀਂ ਵੀ ਜ਼ਰੂਰ ਇੱਥੇ ਆ ਕੇ ਜਾਇਓ। ਸੌ ਸੌ ਰੁਪਏ ਦੇ ਪਰਸ ਨੇ ਜਿਹੜੇ ਮਿਲਦੇ ਆ, ਦੇਖੋ ਸੌ ਸੌ ਰੁਪਏ, ਸੌ ਸੌ ਰੁਪਏ। ਚੂੜੇ ਵੀ ਮਿਲਦੇ ਆ ਇੱਥੋਂ, ਦੇਖ ਸਕਦੇ ਹੋ ਤੁਸੀਂ। ਚੱਪਲਾਂ ਦੇਖੋ ਸੌ ਸੌ ਰੁਪਏ, ਡੇਢ ਡੇਢ ਸੌ ਰੁਪਏ। ਬਹੁਤ ਹੀ ਵਧੀਆ ਕੁਆਲਿਟੀ ਦੀਆਂ ਜਿਹੜੀਆਂ ਚੱਪਲਾਂ ਨੇ। ਜੁੱਤੀਆਂ ਵੀ ਪੰਜਾਬੀ ਮਿਲਦੀਆਂ ਨੇ। ਛੋਟੇ ਬੱਚਿਆਂ ਦੀਆਂ ਨੇ ਜਿਹੜੀਆਂ ਉਹ ਵੀ ਮਿਲਦੀਆਂ ਨੇ, ਸੈਂਡਲ ਵਗੈਰਾ, ਚੱਪਲਾਂ, ਜੈਂਟਸ ਚੱਪਲ ਡੇਢ ਡੇਢ ਸੌ ਰੁਪਏ। ਦੇਖ ਸਕਦੇ ਹੋ ਬਹੁਤ ਹੀ ਜਿਹੜੀਆਂ ਨਰਮ ਪਈਆਂ ਨੇ। ਸਲੀਪਰ ਵਗੈਰਾ ਵੀ ਮਿਲਦੇ ਆ। ਢਾਈ ਢਾਈ ਸੌ ਰੁਪਏ ਨੂੰ ਇੱਥੇ ਕੁੜਤੇ ਪਜਾਮੇ ਵੀ ਮਿਲਦੇ ਆ, ਚੁੰਨੀਆਂ ਵੀ ਮਿਲਦੀਆਂ ਸੌ ਸੌ ਰੁਪਏ, ਡੇਢ ਡੇਢ ਸੌ ਰੁਪਏ। ਪਿਓਰ ਕਾਟਨ ਦੀਆਂ ਚੁੰਨੀਆਂ ਨੇ ਜਿਹੜੀਆਂ ਮਿਲਦੀਆਂ ਨੇ। ਢਾਈ ਢਾਈ ਸੌ ਰੁਪਏ ਦੇ ਆ ਸੂਟ ਨੇ ਜੀ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਵਧੀਆ ਫੈਬਰਿਕ ਆ। ਆਹ ਕਢਾਈਆਂ ਵਾਲੇ ਸੂਟ ਵੀ ਤੁਸੀਂ ਦੇਖ ਸਕਦੇ ਹੋ, ਤਿੰਨ ਤਿੰਨ ਸੌ ਰੁਪਏ, ਢਾਈ ਢਾਈ ਸੌ ਰੁਪਏ ਜਿਹੜੇ ਰਿਓਨ ਕਾਟਨ ਦੇ ਸੂਟ ਨੇ, ਦੇਖ ਸਕਦੇ ਹੋ ਤੁਸੀਂ, ਢਾਈ ਢਾਈ ਸੌ ਰੁਪਏ। ਬਹੁਤ ਹੀ ਵਧੀਆ ਕੱਪੜਾ ਆ, ਤੁਸੀਂ ਦੇਖ ਸਕਦੇ ਹੋ ਡਿਜ਼ਾਈਨ।
ਆ ਮੈਚਿੰਗ
ਹਾਂਜੀ, ਇਹ ਮੈਚਿੰਗ ਨੇ, ਮੈਚਿੰਗ ਦੇ ਬਹੁਤ ਸਾਰੇ ਰੰਗ ਨੇ।
ਇਹ ਕਿੰਨੇ ਦਾ?
ਢਾਈ ਸੌ ਰੁਪਏ ਸਭ, ਢਾਈ ਸੌ ਜਿਹੜਾ ਮਰਜ਼ੀ। ਆਹ ਰੰਗ ਪਏ ਨੇ ਮੈਚਿੰਗ ਦੇ, ਆਹ ਵਾਲਾ ਰੰਗ ਪੈਣਾ ਜੀ ਮੈਚਿੰਗ ਦੇ, ਆਹ ਵਾਲਾ ਰੰਗ ਨੇ ਮੈਚਿੰਗ।
ਵੱਧ ਗਰਮੀ ਚ ਪਊ ਇਹ?
ਹਾਂਜੀ, ਗਰਮੀ ਵਾਲਾ ਕੱਪੜਾ ਹੈ। ਉਹ ਤਾਂ ਆਹ ਕਰੇਬ ਦਾ ਜੋ ਰੇਸ਼ਮੀ ਆਹ ਵਾਲਾ ਤੇ ਆਹ ਮਿਕਸ ਕਾਟਨ। ਆਹ ਕਲਰ ਹੈ ਜੀ।
ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਜਿਹੜੇ ਕਲਰ ਨੇ। ਆਹ ਦੇਖੋ, ਦੇਖੋ, ਆਹ ਦੇਖੀ, ਲੈ।
ਇਹ ਤਿੰਨ ਸੌ ਰੁਪਏ ਪਿਓਰ ਕਾਟਨ, ਤਿੰਨ ਸੌ ਰੁਪਏ।
ਬਹੁਤ ਹੀ ਵਧੀਆ ਨੇ ਜਿਹੜੇ ਸੂਟ ਨੇ, ਪ੍ਰਿੰਟ ਵੀ ਬਹੁਤ ਵਧੀਆ ਨੇ।
ਸਵਾ ਦੋ ਮੀਟਰ ਕਮੀਜ਼, ਢਾਈ ਮੀਟਰ ਸਲਵਾਰ, ਬੜੇ ਪਨੇ ਦੇ ਵਿੱਚ। ਚਲੋ, ਸੂਟ ਨਾ ਆਪਣੇ ਢਾਈ ਮੀਟਰ ਸਲਵਾਰ।
ਬਹੁਤ ਹੀ ਪਿਆਰੇ ਕਲਰ ਨੇ ਜਿਹੜੇ ਤੁਸੀਂ ਦੇਖ ਸਕਦੇ ਹੋ।
ਆਹ ਵਾਲਾ ਕਰਨਾ।
ਸਾਢੇ ਤਿੰਨ ਮੀਟਰ ਕੱਟ ਵੱਡੇ ਪਨੇ ਦੀ, ਰਿਓਨ ਦਾ ਕੱਪੜਾ। ਆ ਵੀ ਸਾਰੇ ਰਿਓਨ ਦੇ ਨੇ।
ਆਹ ਰੰਗ ਡਿਜ਼ਾਈਨ ਪੈਣੇ।
ਦੁਪੱਟੇ ਨੇ ਬੜੇ ਪਨੇ ਦੇ, ਸਵਾ ਦੋ ਮੀਟਰ ਦਾ ਪਿਓਰ ਕਾਟਨ, ਸੌ ਰੁਪਏ ਦਾ, ਸੌ ਸੌ ਰੁਪਏ ਦਾ ਇਹ ਦੁਪੱਟਾ। ਦੇਖ ਸਕਦੇ ਹੋ ਤੁਸੀਂ, ਇਹ ਤਾਂ ਵਧੀਆ ਵੱਡਾ।